ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਜਾਏ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਹੈ ਜੀ ਗੁੰਗਸਰ ਸਾਹਿਬ ਕੋਠਾ ਗੁਰੂ ਕਾ, ਜੋ ਕਿ ਭਗਤਾ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਗੁਰਦੁਆਰਾ ਗੁੰਗਸਰ, ਜਿੱਥੇ ਕਿ ਇੱਥੇ ਗੁੰਗਿਆਂ ਨੂੰ ਬੁਲਾਇਆ ਗਿਆ ਸੀਗਾ। ਮੈਂ ਤੁਹਾਨੂੰ ਅੱਗੇ ਇਤਿਹਾਸ ਪੜ੍ਹ ਕੇ ਪੂਰੇ ਦਾ ਪੂਰਾ ਹੀ ਦੱਸਾਂਗੀ ਤੇ ਮੈਂ ਤੁਹਾਨੂੰ ਸਿਰਫ ਮੇਨ ਦਰਸ਼ਨ ਹੀ ਬਾਹਰੋਂ ਬਾਹਰੋਂ ਹਲੇ ਤਾਂ ਕਰਵਾ ਰਹੇ ਹਾਂ। ਅੱਗੇ ਆਪਾਂ ਚੱਲੇ ਹਾਂ ਸਰੋਵਰ ਤੇ, ਜਿੱਥੇ ਕਿ ਸਭ ਤੋਂ ਪਹਿਲਾਂ ਆਪਣੀ ਸਿੱਖਾਂ ਦੀ ਪਰੰਪਰਾ ਸਰੋਵਰ ਦੇ ਵਿੱਚ ਮੂੰਹ ਹੱਥ ਧੋ ਕੇ ਜਾਂ ਇਸ਼ਨਾਨ ਕਰਨਾ ਤੇ ਇਸ਼ਨਾਨ ਕਰਕੇ ਜਾਂਦੇ ਹਾਂ। ਤੇ ਆਪਾਂ ਇੱਥੇ ਆਏ ਹੋਏ ਹਾਂ। ਇੱਥੇ ਗੁੰਗਿਆਂ ਨੂੰ ਬੋਲਿਆ ਬੁਲਾਇਆ ਜਾਂਦਾ ਵਾ, ਗੁੰਗਸਰ ਸਾਹਿਬ ਗੁਰਦੁਆਰਾ ਸਾਹਿਬ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇੱਧਰ ਸਰੋਵਰ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ ਤੇ ਅੱਗੇ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਗੁਰਦੁਆਰਾ ਗੁੰਗਸਰ ਸਾਹਿਬ ਜੋ ਕਿ ਭਗਤਾ ਤੋਂ ਬਠਿੰਡਾ ਰੋਡ ਤੇ ਹੈ, ਛੇ ਕੁ ਕਿਲੋਮੀਟਰ ਦੀ, ਨਹੀਂ ਡੇਢ, ਹਾਂ ਛੇ ਕਿਲੋਮੀਟਰ ਹੀ ਹੋਏਗਾ, ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਗੁਰਦੁਆਰਾ ਸਾਹਿਬ। ਤੇ ਤੁਸੀਂ ਵੀ ਇਸ ਤੇ ਗੁਰਦੁਆਰਾ ਸਾਹਿਬ ਤੇ ਕਦੇ ਵੀ ਆਉਂਦੇ ਜਾਂਦੇ, ਦਰਸ਼ਨ ਦਿਦਾਰੇ ਜ਼ਰੂਰ ਕਰੋ। ਦੇਖੋ ਜ਼ਰੂਰ ਵੀ ਉੱਧਰ ਰੂਮ ਬਣ ਰਹੇ ਨੇ, ਕਮਰੇ ਤਿਆਰ ਹੋਏ, ਆਸ਼ਰਮ ਬਣ ਰਹੇ ਨੇ, ਕੋਈ ਦੂਰ ਨੇੜੇ ਵਾਲਾ ਭਾਈ ਵੀਰ ਰਹਿੰਦਾ ਤਾਂ। ਇਹ ਅੱਗੇ ਆਪਾਂ ਚੱਲੇ ਹਾਂ ਸਰੋਵਰ ਸਾਹਿਬ ਤੇ। ਹਾਂਜੀ, ਆਪਾਂ ਆ ਗਏ ਹਾਂ ਸਰੋਵਰ ਤੇ। ਸਰੋਵਰ ਤੇ ਬੀਬੀਆਂ ਭੈਣਾਂ ਤੇ ਸਰੋ ਬੀਬੀਆਂ ਵਾਸਤੇ ਸਰੋਵਰ ਉਧਰ ਜਿੱਧਰ ਸ਼ੈੱਡ ਪਾਇਆ ਵਾ, ਇੱਥੇ ਸਿਰਫ ਬੰਦਿਆਂ ਦੇ ਇਸ਼ਨਾਨ ਕਰਨੇ। ਤੇ ਇੱਥੇ ਬੀਬੀਆਂ ਦੇਖ ਮੂੰਹ ਹੱਥ ਧੋ ਰਹੀਆਂ, ਮੇਰੇ ਨਾਲ ਹੀ ਆਈਆਂ ਸਾਡੀਆਂ ਬੀਬੀਆਂ। ਬੀਬੀਆਂ ਮੂੰਹ ਘੁਮਾ ਦੋ, ਤੁਹਾਨੂੰ ਦਿਖਾਵਾਂ। ਬੀਬੀਆਂ ਤੋਂ ਉੱਤਰ ਵੀ ਨਹੀਂ ਹੁੰਦਾ ਨਾ ਉੱਥੇ, ਮੈਥੋਂ ਵੀ ਆਉਣਾ ਔਖਾ, ਉਤਰਨਾ ਮੈਨੂੰ ਵੀ ਔਖਾ ਹੋ ਜਾਣਾ। ਇੱਕ ਬੀਬੀ ਨੇ ਤਾਂ ਮੂੰਹ ਧੋ ਲਿਆ, ਮੂੰਹ ਹੱਥ ਧੋਤਾ, ਮੂੰਹ ਹੱਥ ਧੋ ਕੇ ਨਿਕਲੇ। ਹੁਣ ਆਪਾਂ ਸਰੋਵਰ ਤੇ ਮੂੰਹ ਹੱਥ ਧੋਵਾਂਗੇ। ਹੂੰ। ਐਨਕ ਲਾ ਦੀ ਰੁਕ ਜੂ। ਵਾਹਿਗੁਰੂ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ। ਲਓ ਜੀ, ਸਰੋਵਰ ਤੇ ਆਏ, ਇਸ਼ਨਾਨ ਕੀਤਾ ਕਰਮਾਂ ਦੇ ਨਾਲ। ਆਉਣ ਜਾਣ ਬਣਦਾ ਕਿਸੇ ਵੀ ਤੀਰਥ ਦੇ ਉੱਪਰ। ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਵੀ ਆਉਣਾ ਹੋਵੇ ਗੁੰਗਸਰ ਸਾਹਿਬ ਗੁਰ- ਗੁਰਦੁਆਰਾ ਸਾਹਿਬ ਤੇ, ਇੱਥੇ ਗੁੰਗਿਆਂ ਨੇ ਬੋਲਦੇ ਨੇ। ਤੇ ਇਹ ਭਗਤਾ ਭਾਈ ਤੋਂ ਚਾਰ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ, ਬਠਿੰਡਾ ਰੋਡ ਤੇ ਜੀ। ਜ਼ਰੂਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜਾਇਓ ਜੀ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਦੇਖੋ ਤੁਸੀਂ ਕਿੰਨੇ ਸੋਹਣੇ ਦਰਖਤ ਨੇ। ਤੇ ਬੀਬੀਆਂ ਭੈਣਾਂ ਤਾਂ ਪੌੜੀ ਚੜ੍ਹ ਗਈਆਂ, ਤੇ ਮੈਥੋਂ ਚੜ੍ਹ ਨਹੀਂ ਹੋਣਾ ਹੁਣ। ਇਹ ਆਪਾਂ ਤੁਹਾਨੂੰ ਕੌਣ ਕਰਾਉਣੇ ਆ ਗੁਰਦੁਆਰਾ ਸਾਹਿਬ ਦੀ ਪਰਿਕਰਮਾ। ਆ ਰਾਣੀ, ਉਹ ਬੂਟੇ ਜਿਹੜੇ ਆਪਾਂ ਲਾਏ ਆ ਉੱਥੇ ਲੋਨ ਚ, ਹੂੰ ਬਹੁਤ ਸੋਹਣੇ।
ਕਿੰਨਾ ਸੋਹਣਾ ਖਿੜੀਆਂ ਆਪ ਵੀ ਬਾਹਰ ਨਿਕਲੇ ਆ ਗਏ।
ਹੂੰ ਦੇਖੋ ਜੀ, ਤੁਹਾਨੂੰ ਇਹ ਪਰਿਕਰਮਾ ਕਰਾ ਰਹੇ ਇੱਥੇ ਦੇਗ ਕਰਾਉਂਦੇ ਇੱਥੇ।
ਕੜਾਹ ਪ੍ਰਸਾਦ।
ਦੇਗ ਹੁਣ ਮਿਲ ਹੁਣ ਤਾਂ ਨਹੀਂ ਮਿਲਦੀ ਦੇਗ ਹਨਾ?
ਅੱਜ ਤਾਂ ਫਿਰ ਹੁਣੇ ਜੇ ਦੇਖ ਤਾਂ ਬੱਚਿਆਂ ਫਿਰ ਹੋਊ ਮੈਨੂੰ ਲੱਗਦਾ।
ਅੱਛਾ ਅੱਛਾ ਅੱਛਾ। ਇਹ ਜੀ ਦੇਖੋ ਕਿੰਨਾ ਸੋਹਣਾ ਸੀਨ ਵਾ ਇਹਨਾਂ ਦਾ ਗੁਰਦੁਆਰਾ ਸਾਹਿਬ ਗੁੰਗਸਰ ਸਾਹਿਬ।
ਉਹ ਹੋਰ ਤੇ ਪੈਸੇ ਖਾ ਲੈਣੇ ਚਲੋ।
ਫਿਰ ਮੈਂ ਬਾਰ-ਬਾਰ ਦੱਸਣੀ, ਗੁਰਦੁਆਰਾ ਗੁੰਗਸਰ ਸਾਹਿਬ ਜੀ। ਫੁੱਲ ਬੂਟੇ ਦੇਖੋ ਕਿੰਨੇ ਸੋਹਣੇ ਆ ਗੁਰੂ ਦੇ ਦਵਾਰ ਤੇ। ਨਿਸ਼ਾਨ ਸਾਹਿਬ ਸਾਹਿਬ ਨੇ ਕਾਫੀ ਉੱਚਾ। ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ, ਕਿਉਂਕਿ ਤੁਸੀਂ ਜਦੋਂ ਵੀ ਆਵੋ ਤਾਂ ਬੜੇ ਖੁੱਲ੍ਹੇ ਦਾਰ ਦਰਸ਼ਨਦਾਰੇ। ਆਪਾਂ ਇਹਨਾਂ ਦਾ ਇਤਿਹਾਸ ਤੁਹਾਨੂੰ ਰੀਡ ਕਰਵਾਵਾਂਗੇ, ਤੁਸੀਂ ਜਦੋਂ ਮਰਜ਼ੀ ਦੇਖ ਲਿਓ ਇਤਿਹਾਸ ਦਾ। ਪਾਤਸ਼ਾਹੀ ਦਸਵੀਂ ਹੈ, ਦਸਵੇਂ ਪਾਤਸ਼ਾਹੀ ਦਾ ਜੀ ਇਹ ਇਤਿਹਾਸ ਦੇਖੋ। ਜਾਣਕਾਰੀ ਨਹੀਂ ਤਾਂ ਆਪਾਂ ਉਹਨਾਂ ਚਿਰ ਕਲੀਅਰ ਗੱਲ ਨਹੀਂ ਕਰਦੇ। ਇਤਿਹਾਸ ਤੁਹਾਨੂੰ ਵਿੱਚ ਹੀ ਇਹਦੇ ਵੀਡੀਓ 'ਚ ਹੀ ਕਰ ਦਿੱਤਾ ਕਿ ਤੁਸੀਂ ਇਤਿਹਾਸ ਪੜ੍ਹੋ ਔਰ ਇੱਥੇ ਗੁੰਗਸਰ ਸਾਹਿਬ ਗੁਰਦੁਆਰੇ ਦੇ ਵਿੱਚ ਆ ਕੇ ਦਰਸ਼ਨ ਦਿਦਾਰੇ ਕਰੋ ਜੀ। ਇਹ ਹੈ ਬਣਿਆ ਹੋਇਆ ਨਾਲ ਜੀ ਸੁੱਖ ਆਸਣ ਸਾਹਿਬ, ਜਿੱਥੇ ਗੁਰੂ ਮਹਾਰਾਜ ਜੀ ਰਾਤ ਨੂੰ ਸੁੱਖ ਆਸਣ ਕਰਦੇ ਨੇ ਆਪਣਾ ਰਹਿਰਾਸ ਸਾਹਿਬ ਤੋਂ ਬਾਅਦ ਜੀ।
ਇੱਥੇ ਜੀ ਬੱਚੇ ਸੀਗੇ ਗੂੰਗਾ, ਇੱਕ ਗੂੰਗਾ ਬੋਲਾ ਸੀ ਬੱਚਾ, ਦੂਜੇ ਬੱਚੇ ਦੇ ਨਾਲ ਮਾਲ ਚਾਰ ਰਿਹਾ ਸੀ। ਜਿਹੜਾ ਦੂਜੇ ਬੱਚੇ ਉਹਨਾਂ ਦਾ ਸਿੱਖਿਆ ਸੀ ਮਾਂ ਪਿਓ ਦੀ ਵੀ ਇੱਥੇ ਡਾਕੂ ਪੈਂਦੇ ਆ, ਮਾਲ ਵੱਛਾ ਖੋਹ ਕੇ ਲੈ ਜਾਂਦੇ ਡਾਕੂ। ਉਹ ਤੋਂ ਬਾਅਦ ਗੁਰੂ ਸਾਹਿਬ ਜਦੋਂ ਚਮਕੌਰ ਦੀ ਜੰਗ ਲੜ ਕੇ ਤੇ ਦੀਨਾ ਸਾਹਿਬ ਹੁੰਦੇ ਹੋਏ ਇੱਥੇ ਆਏ, ਸਿੰਘਾਂ ਸਮੇਤ ਘੋੜਿਆਂ 'ਤੇ ਸੀਗੇ। ਉਹ ਕਹਿਣ ਲੱਗੇ ਦੂਜਾ ਦੂਜੇ ਗੂੰਗੇ ਬੱਚੇ ਤਾਂ ਭੱਜ ਗਏ ਨੇ, ਗੂੰਗਾ ਬੋਲਾ ਖੜਾ ਪਿਆ। ਉਹਨਾਂ ਨੂੰ ਪੁੱਛਣ ਲੱਗੇ ਬੱਚਾ ਪਿੰਡ ਦੱਸੇ ਕਿਹੜਾ? ਉਹਦਾ ਹੀ ਬੋਲਣਾ ਕੀ ਸੀਗਾ ਉਹਨੇ ਵੇਖ ਲਿਆ, ਜਦੋਂ ਨਾ ਸੁਣਦਾ ਸੀ ਨਾ ਬੋਲਦਾ ਸੀ ਉਹ। ਤੀਸਰਾ ਬਚਨਾ ਗੁਰੂ ਸਾਹਿਬ ਨੇ ਹੱਥ ਰੱਖ ਕੇ ਸਿਰ 'ਤੇ ਆਖਿਆ ਵੀ ਬੱਚਾ ਪਿੰਡ ਦੱਸ। ਉਹ ਆਂਹਦਾ ਇਹ ਸੋਢੀਆਂ ਦਾ ਕੋਠਾ ਹੈ। ਪਹਿਲਾਂ ਇਹਨਾਂ ਦਾ ਨਾਮ ਕੋਠੇ ਗੁਰੂ ਜੀ ਦਾ ਸੋਢੀਆਂ ਦਾ ਨਾਮ ਸੀ, ਸੋਢੀਆਂ ਦਾ ਕੋਠਾ ਸੀ। ਗੁਰੂ ਸਾਹਿਬ ਕਹਿਣ ਲੱਗੇ ਇਹ ਸੋਢੀਆਂ ਦਾ ਕੋਠਾ ਨਹੀਂ ਰਿਹਾ, ਇਹ ਹੁਣ ਗੁਰੂ ਕਾ ਕੋਠਾ ਬਣ ਗਿਆ। ਇਹਦਾ ਨਾਮ ਗੁਰੂ ਕਾ ਕੋਠਾ ਰੱਖਿਆ ਫਿਰ ਬਾਅਦ 'ਚ। ਉਹ ਤੋਂ ਬਾਅਦ ਕੀ ਹੋਇਆ ਜੀ, ਆਂਹਦੇ ਜਿਹੜੇ ਬੱਚੇ ਇੱਥੇ ਗੂੰਗੇ ਬੋਲੇ ਆਇਆ ਕਰਨਗੇ, ਉਹਨਾਂ ਨੂੰ ਬੋਲਣ ਦੀ ਸ਼ਕਤੀ ਮਿਲੂ, ਬਾਰਾਂ ਬੱਸਿਆਂ ਨਾਲ ਆਇਆ ਕਰਨਗੇ। ਇਹ ਤੋਂ ਬਾਅਦ ਬਸ ਗੁਰੂ ਦੀ ਰਹਿਮਤ ਹੋ ਗਈ, ਬਸ ਇੱਥੇ ਆਮ ਦੁਨੀਆ ਸੰਗਤ ਆਉਣ ਲੱਗ ਗਈ। ਵਾਹਿਗੁਰੂ ਖਾਲਸਾ ਵਾਹਿਗੁਰੂ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਰੂਪ ਆਓ ਤੁਹਾਨੂੰ ਅੰਦਰਲੇ ਵੀ ਦਰਸ਼ਨ ਜ਼ਰੂਰ ਕਰਾਵਾਂਗੇ ਜੀ। ਆਪਾਂ ਦੇਖਣ ਆਏ ਹਾਂ, ਆਪਾਂ ਪਹਿਲੀ ਵਾਰ ਹੀ ਆਏ ਹਾਂ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਤਿਹਾਸ ਤੁਹਾਨੂੰ ਮੈਂ ਬਾਬਾ ਜੀ ਤੋਂ ਸੁਣਾ ਦਿੱਤਾ ਤੇ ਤੁਸੀਂ ਪੂਰਾ ਇਤਿਹਾਸ ਨੂੰ ਚੰਗੇ ਤਰੀਕੇ ਨਾਲ ਸੁਣਿਓ। ਜਿਨ੍ਹਾਂ ਦੇ ਬੱਚੇ ਗੁੰਗੇ ਬੋਲੇ ਨੇ ਉਹਨਾਂ ਲਈ ਬਹੁਤ ਹੀ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ, ਬਹੁਤ ਹੀ ਬੱਚੇ ਇੱਥੇ ਆ ਕੇ ਠੀਕ ਹੁੰਦੇ ਨੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ। ਉੱਪਰ ਵੀ ਦੇਖੋ ਤੁਸੀਂ, ਸਰੂਪ ਨੇ ਮਹਾਰਾਜ ਦੇ ਅੰਦਰ ਵੀ ਸਰੂਪ ਨੇ ਮਹਾਰਾਜ ਦੇ ਜੀ। ਤੇ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ ਔਰ ਆਪਣੇ ਬੱਚਿਆਂ ਦੀ ਲੰਬੀ ਉਮਰ ਦੀ ਕਾਮਨਾ ਕਰੋ। ਗੁੰਗੇ ਬੋਲੇ ਬੱਚਿਆਂ ਲਈ ਬਹੁਤ ਹੀ ਵਰਦਾਨ ਹੈ ਗੁਰੂ ਮਹਾਰਾਜ ਸਾਹਿਬ ਜੀ ਦੇ ਹੁਕਮ ਅਨੁਸਾਰ। ਤੇ ਤੁਸੀਂ ਵੀ ਇੱਥੇ ਆਪਣੇ ਬੱਚਿਆਂ ਨੂੰ ਲੈ ਕੇ ਜ਼ਰੂਰ ਆਓ ਜੀ। ਹਾਂਜੀ, ਜਿਨ੍ਹਾਂ ਨੇ ਵੀ ਆਉਣਾ, ਇਹ ਜ਼ਿਲ੍ਹਾ ਬਠਿੰਡਾ ਦੇ ਵਿੱਚ ਪੈਂਦਾ ਜੀ। ਮੋਗੇ ਤੋਂ ਪੰਤਾਲੀ ਕਿਲੋਮੀਟਰ ਦੀ ਦੂਰੀ ਤੇ ਭਗਤਾ ਭਾਈ ਆਉਂਗੇ ਤੁਸੀਂ, ਭਗਤਾ ਭਾਈ ਤੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਕੋਠਾ ਗੁਰੂ ਸਥਿਤ ਹੈ ਜੀ। ਸਾਰਾ ਕੋਠਾ ਨਿਕਲ ਕੇ ਪਿੰਡ ਜੀ ਤੁਸੀਂ ਇੱਕ ਸੱਜੇ ਪਾਸੇ ਹੋਵੋਗੇ ਬਠਿੰਡੇ ਨੂੰ ਜਾਂਦੇ ਸਮੇਂ, ਤਾਂ ਉੱਥੇ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਜਿਨ੍ਹਾਂ ਦੇ ਬੱਚਿਆਂ ਨੂੰ ਡਾਕਟਰੀ ਇਲਾਜ ਨਹੀਂ ਹੁੰਦਾ ਕਰ ਸਕਦੇ, ਉਹ ਆਪਣੇ ਗੁੰਗੇ ਬੋਲੇ ਬੱਚਿਆਂ ਨੂੰ ਇੱਥੇ ਗੁਰਦੁਆਰੇ, ਇਤਿਹਾਸਿਕ ਗੁਰਦੁਆਰੇ 'ਚ ਲੈ ਕੇ ਆਓ ਔਰ ਆਪਣੇ ਬੱਚਿਆਂ ਨੂੰ ਠੀਕ ਕਰੋ, ਅੱਛੀ ਜ਼ਿੰਦਗੀ ਜੀਵਨ ਦਾ ਬਤੀਤ ਕਰਨ ਦਾ ਉਹਨਾਂ ਨੂੰ ਕਰੋ ਤੁਸੀਂ। ਤਾਂ ਦੇਖੋ ਜੀ, ਆਪਾਂ ਅੱਗੇ ਫਿਰ ਤੁਹਾਨੂੰ ਹੋਰ ਵੀਡੀਓ ਦਿਖਾਉਣੀ। ਦਰਖਤ ਵੀ ਕਿੰਨਾ ਭਾਰਾ ਬੋਹੜ ਦਾ, ਪਰ ਅੱਜ ਕੱਲ੍ਹ ਤਾਂ ਇਹ ਬੋਹੜ ਕੋਈ ਲਾਉਂਦਾ ਹੀ ਨਹੀਂਗਾ। ਬਸ ਇਹ ਮੁੰਡਾ ਜਿਹਨੇ ਮੇਰੀ YouTube ਤੇ ਸਪੋਰਟ ਕੀਤੀ, ਜਿਹਨੇ ਮੈਂ ਤੁਹਾਨੂੰ ਜ਼ਿਕਰ ਕਰ ਦਿੰਦੀ ਹਾਂ, ਸਪੋਰਟ ਕੀਤੀ ਕੀਤੀ ਨਹੀਂ ਕਰਦਾ ਵੀ ਸਪੋਰਟ ਹੈ ਮੇਰੀ। ਅੱਗੇ ਤੋਂ ਧਿਆਨ ਨਾਲ ਦੇਖ ਲਓ ਜੇ ਕਿਸੇ ਨੇ ਸਪੋਰਟ ਕਰਨੀ। ਇਹ ਮੁੰਡਾ ਜਿਹੜੀ ਮੈਂ ਸਪੋਰਟ ਕਰਦਾ ਸੱਚਾ। ਤੇ ਅੱਗੇ ਦੇਖੋ, ਉਧਰ ਬਾਬੇ ਸੇਵਾ ਕਰ ਰਹੇ, ਨਿੰਮਾਂ ਦੇ ਦਰਖਤ ਨੇ ਬਹੁਤ ਵੱਡੇ ਵੱਡੇ ਜੀ। ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ, ਆਪਾਂ ਹੁਣ ਚੱਲਦੇ ਹਾਂ ਹੋਰ ਕਿਸੇ ਗੁਰਦੁਆਰਾ ਸਾਹਿਬ ਦਰਸ਼ਨ ਦਿਦਾਰੇ ਕਰ।